ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਕੁੱਤੇ ਨੂੰ ਖਿਲਾ ਦਿਓ ਇੱਕ ਚੀਜ਼। ਇਹ ਉਪਾਅ ਦੇ ਨਾਲ, ਇਹ ਚੀਜ਼ ਖਿਲਾਉਣ ਦੇ ਨਾਲ, ਇਹ ਚੀਜ਼ ਕੁੱਤੇ ਨੂੰ ਖਿਲਾਉਣ ਦੇ ਨਾਲ ਤੁਹਾਡੀ ਗਰੀਬੀ ਦੂਰ ਹੋ ਜਾਵੇਗੀ। ਜਿੰਨਾ ਪੈਸਾ ਚਾਹੋਗੇ ਓਨਾ ਹੀ ਪੈਸਾ ਮਿਲੇਗਾ। ਉਹ ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਕੁੱਤੇ ਨੂੰ ਖਵਾਉਣੀ ਚਾਹੀਦੀ ਹੈ? ਕਿਹੜਾ ਛੋਟਾ ਜਿਹਾ ਉਪਾਅ ਹੈ ਜਿਸ ਦੇ ਕਰਨ ਦੇ ਨਾਲ ਸਾਡੀ 7 ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ? ਇਹ ਸਾਰੀ ਜਾਣਕਾਰੀ ਤੇ ਉਪਾਅ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਜੇਕਰ ਤੁਹਾਨੂੰ ਸਾਡੇ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਤੁਹਾਡੀਆਂ 7 ਪੀੜ੍ਹੀਆਂ ਵਿਹਲੇ ਬਹਿ ਕੇ ਪੈਸੇ ਖਾਣਗੀਆਂ, ਕਦੇ ਵੀ ਤੁਹਾਨੂੰ ਪੈਸੇ ਦੀ ਕਮੀ ਨਹੀਂ ਹੋਵੇਗੀ। ਤੁਹਾਨੂੰ ਇਸੇ ਮਹੀਨੇ ਜੁਲਾਈ ਦੇ ਵਿੱਚ ਕੁੱਤੇ ਨੂੰ ਇਹ ਚੀਜ਼ ਖਵਾਉਣੀ ਹੈ। ਇਸ ਤੋਂ ਬਾਅਦ ਦੇਖੋ, ਮਾਤਾ ਲਕਸ਼ਮੀ ਤੁਹਾਡੇ ਤੇ ਇੰਨੀ ਦਿਆਲੂ ਹੋਵੇਗੀ, ਤੁਹਾਡੇ ਘਰ ਦੇ ਵਿੱਚ ਪੈਸੇ ਰੱਖਣ ਦੀ ਜਗ੍ਹਾ ਵੀ ਘੱਟ ਹੋ ਜਾਵੇਗੀ। ਤੁਹਾਨੂੰ ਇੰਨੀ ਦੌਲਤ ਮਿਲੇਗੀ ਕਿ ਤੁਸੀਂ ਸੰਭਾਲ ਨਹੀਂ ਸਕੋਗੇ। ਨਾਲ ਜੇਕਰ ਕੋਈ ਜ਼ਿੰਦਗੀ ਵਿੱਚ ਸਮੱਸਿਆ ਹੈ ਜਾਂ ਗੰਭੀਰ ਬਿਮਾਰੀ ਹੈ, ਉਹ ਵੀ ਦੂਰ ਹੋ ਜਾਵੇਗੀ। ਜੇਕਰ ਪਰਿਵਾਰ ਦੀਆਂ ਸਮੱਸਿਆਵਾਂ ਹਨ, ਉਹ ਸਮੱਸਿਆਵਾਂ ਵੀ ਦੂਰ ਹੋ ਜਾਣਗੀਆਂ। ਪਰਿਵਾਰ ਇਕੱਠੇ ਰਹਿਣਾ ਸ਼ੁਰੂ ਕਰ ਦੇਵੇਗਾ। ਜੇਕਰ ਤੁਹਾਨੂੰ ਕੋਈ ਦੁਸ਼ਮਣ ਵੀ ਪਰੇਸ਼ਾਨ ਕਰ ਰਿਹਾ ਹੈ ਤਾਂ ਉਹ ਦੁਸ਼ਮਣ ਵੀ ਤੁਹਾਨੂੰ ਗੋਡੇ ਟੇਕ ਦੇਵੇਗਾ। ਇਸ ਉਪਾਅ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਇਹ ਤੁਹਾਡੇ ਹਰ ਕੰਮ ਨੂੰ ਪੂਰਾ ਕਰੇਗਾ। ਜਿਸ ਵੀਡੀਓ ਦੀ ਤੁਸੀਂ ਉਡੀਕ ਕਰਦੇ ਸੀ, ਉਹ ਆਖਿਰਕਾਰ ਅੱਜ ਆ ਗਈ ਏ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਵੀਡੀਓ ਤੁਹਾਡੀ ਕਿਸਮਤ ਨੂੰ ਚਮਕਾਉਣ ਵਾਲੀ ਏ, ਤੁਹਾਡੀ ਕਿਸਮਤ ਨੂੰ ਰੋਸ਼ਨ ਕਰਨ ਵਾਲੀ ਏ। ਕਿਉਂਕਿ ਅਸੀਂ ਜਾਣਦੇ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਬਹੁਤ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਕਰਦੇ ਹੋ। ਭਾਵੇਂ ਉਹ ਕਰਜ਼ੇ ਦੀ ਸਮੱਸਿਆ ਹੋਵੇ, ਤੁਸੀਂ ਦੌਲਤ ਦੀ ਲਾਲਸਾ ਕਰਦੇ ਹੋ, ਤੁਹਾਡੇ ਬੱਚੇ, ਤੁਹਾਡਾ ਪਰਿਵਾਰ ਹਰ ਇੱਕ ਚੀਜ਼ ਦੇ ਲਈ ਤਰਸਦੇ ਹੋ। ਤੁਹਾਡੇ ਕੋਲ ਕਾਫੀ ਪੈਸਾ ਨਹੀਂ ਹੈ। ਤੁਸੀਂ ਲੋਕਾਂ ਦੀ ਜ਼ਿੰਦਗੀ ਦੇਖਦੇ ਹੋ, ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਹੈ, ਉਹ ਹਰ ਐਸ਼ੋ-ਆਰਾਮ ਜ਼ਿੰਦਗੀ ਦਾ ਆਨੰਦ ਮਾਣਦੇ ਨੇ। ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਲਈ ਤਰਸਦੇ ਹੋ, ਪਰ ਹੁਣ ਤੁਹਾਨੂੰ ਇਸ ਤਰ੍ਹਾਂ ਦੀ ਟੈਨਸ਼ਨ ਦੀ ਕੋਈ ਜ਼ਰੂਰਤ ਨਹੀਂ ਹੈ। ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰੋਗੇ ਤੇ ਵਿਸ਼ਵਾਸ ਦੇ ਨਾਲ ਕਰੋਗੇ, ਤੁਹਾਡੀ ਜ਼ਿੰਦਗੀ ਵੀ ਸਵਰਗ ਬਣ ਜਾਵੇਗੀ। ਤੁਸੀਂ ਜੋ ਵੀ ਮੰਗੋਗੇ, ਤੁਹਾਨੂੰ ਹਰ ਚੀਜ਼ ਪ੍ਰਾਪਤ ਹੋਵੇਗੀ।
ਭਾਵੇਂ ਤਾਂ ਉਹ ਬੰਗਲਾ ਕੋਠੀ ਹੋਵੇ, ਭਾਵੇਂ ਕਾਰ ਹੋਵੇ, ਤੁਹਾਨੂੰ ਸਭ ਕੁਝ ਮਿਲੇਗਾ। ਹਰ ਖੁਸ਼ੀ ਤੁਹਾਡੀ ਝੋਲੀ ਦੇ ਵਿੱਚ ਹੋਵੇਗੀ। ਇਸੇ ਤਰ੍ਹਾਂ ਇਸ ਉਪਾਅ ਨੂੰ ਕਰਨ ਦੇ ਨਾਲ ਜੋ ਬਹੁਤੇ ਲੋਕ ਗਰੀਬ ਸਨ, ਉਹ ਕਰੋੜਪਤੀ ਬਣ ਗਏ। ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਵੀ ਖਤਮ ਹੋ ਗਈਆਂ ਨੇ। ਇਸ ਉਪਾਅ ਨੂੰ ਕਰਨ ਦੇ ਨਾਲ ਬਹੁਤ ਲੋਕਾਂ ਦਾ ਕਰਜ਼ਾ ਵੀ ਸਿਰ ਤੋਂ ਲਹਿ ਗਿਆ। ਬਹੁਤ ਜ਼ਿਆਦਾ ਲੋਕ ਇਸ ਉਪਾਅ ਨੂੰ ਕਰਨ ਦੇ ਨਾਲ ਬਹੁਤ ਖੁਸ਼ੀ ਰਹਿੰਦੇ ਨੇ। ਇਸ ਉਪਾਅ ਨੂੰ ਕਰਨ ਦੇ ਨਾਲ ਪੈਸੇ ਦੀ ਪ੍ਰੋਬਲਮ ਤਾਂ ਦੂਰ ਹੋਵੇਗੀ ਹੀ ਹੋਵੇਗੀ। ਇਸ ਨੂੰ ਕਰਨ ਦੇ ਨਾਲ ਹੋਰ ਵੀ ਤੁਹਾਡੇ ਘਰ ਦੀਆਂ ਮੁਸ਼ਕਿਲਾਂ ਠੀਕ ਹੋਣਗੀਆਂ। ਜਦੋਂ ਵੀ ਅਸੀਂ ਇਸ ਉਪਾਅ ਨੂੰ ਕਰਦੇ ਹਾਂ ਤੇ ਇਸ ਦਾ ਰਿਜ਼ਲਟ ਵੀ ਸਾਨੂੰ ਤੁਰੰਤ ਹੀ ਮਿਲਦਾ ਹੈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਾਉਣ ਦਾ ਮਹੀਨਾ ਵੀ ਆਉਣ ਵਾਲਾ ਹੈ। ਇਹ ਜੁਲਾਈ ਦਾ ਮਹੀਨਾ ਬਹੁਤ ਹੀ ਮਹੱਤਵਪੂਰਨ ਮੰਨਿਆ ਜਾਂਦਾ ਹੈ। ਜੋ ਵੀ ਸ਼ਰਧਾਲੂ ਇਸ ਮਹੀਨੇ ਵਿੱਚ ਇਹ ਉਪਾਅ ਕਰਦਾ ਹੈ, ਉਸ ਦੀ ਜ਼ਿੰਦਗੀ ਵੀ ਬਹੁਤ ਵਧੀਆ ਬਣ ਜਾਂਦੀ ਹੈ। ਇਹ ਮਹੀਨਾ ਵੀ ਉਪਾਅ ਦੇ ਲਈ ਬਹੁਤ ਖਾਸ ਹੈ। ਹੁਣ ਤੁਸੀਂ ਸਾਰੇ ਸੋਚਦੇ ਹੋਵੋਗੇ ਕਿ ਉਹ ਕਿਹੜੀ ਚੀਜ਼ ਹੈ ਜੋ ਕੁੱਤੇ ਨੂੰ ਖਵਾਉਣੀ ਹੈ। ਇਸੇ ਤਰ੍ਹਾਂ ਜੁਲਾਈ ਦੇ ਮਹੀਨੇ ਵਿੱਚ ਸ਼ਨੀ ਦੇਵ ਦੀਆਂ ਅਸੀਸਾਂ ਤੁਹਾਡੇ ਤੇ ਵਰਨ ਵਾਲੀਆਂ ਨੇ। ਆਓ ਤੁਹਾਨੂੰ ਦੱਸਦੇ ਹਾਂ ਕਿ ਜੁਲਾਈ ਮਹੀਨੇ ਵਿੱਚ ਕੁੱਤੇ ਨੂੰ ਕਿਹੜੀ ਛੋਟੀ ਜਿਹੀ ਚੀਜ਼ ਖਵਾਉਣੀ ਹੈ ਜਿਸ ਦੇ ਨਾਲ ਤੁਹਾਡੀ ਸੁੱਤੀ ਹੋਈ ਕਿਸਮਤ ਵੀ ਜਾਗ ਜਾਵੇਗੀ, ਜਿਸ ਨਾਲ ਤੁਹਾਡੀ ਬਦਕਿਸਮਤੀ ਚਮਕ ਜਾਵੇਗੀ। ਇਹ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਇਸ ਉਪਾਅ ਦੀ ਮਹੱਤਤਾ ਨੂੰ ਸਮਝਦੇ ਹਾਂ। ਸਭ ਤੋਂ ਪਹਿਲਾਂ ਤੁਹਾਡੇ ਸਭ ਦੇ ਮਨ ਵਿੱਚ ਇਹ ਖਿਆਲ ਹੋਣਗੇ ਕਿ ਕੁੱਤੇ ਨੂੰ ਖਵਾਉਣ ਦੇ ਨਾਲ ਸਾਡੀ ਕਿਸਮਤ ਚਮਕ ਜਾਵੇਗੀ। ਸੋ ਇਸ ਤਰ੍ਹਾਂ ਦੇ ਬਹੁਤ ਲੋਕ ਹੁੰਦੇ ਨੇ ਜੋ ਆਪਣੇ ਮਨ ਵਿੱਚ ਇਸ ਤਰ੍ਹਾਂ ਦੇ ਸਵਾਲ ਲੈ ਕੇ ਆਉਂਦੇ ਨੇ। ਕੁੱਤਾ ਬਾਬੇ ਭੈਰਵ ਨਾਥ ਦਾ ਵਾਹਨ ਹੁੰਦਾ ਹੈ।
ਤੁਸੀਂ ਸਾਰੇ ਜਾਣਦੇ ਹੋ ਕਿ ਤੁਸੀਂ ਕਾਲ ਭੈਰਵ ਬਾਬਾ ਦਾ ਨਾਮ ਜ਼ਰੂਰ ਸੁਣਿਆ
ਤੁਸੀਂ ਸਾਰੇ ਜਾਣਦੇ ਹੋਵੋਗੇ ਕਿ
ਉਪਾਅ ਦੀ ਮਹੱਤਤਾ ਨੂੰ ਸਮਝਦੇ ਹਾਂ। ਹੁਣ ਤੁਹਾਡੇ ਵਿੱਚੋਂ ਬਹੁਤਿਆਂ ਦੇ ਮਨ ਦੇ ਵਿੱਚ ਅਕਸਰ ਹੀ ਇਹ ਸਵਾਲ ਹੋਣਗੇ ਕਿ ਕਿਵੇਂ ਕੁੱਤੇ ਨੂੰ ਇੱਕ ਚੀਜ਼ ਖਵਾਉਣ ਦੇ ਨਾਲ ਸਾਡੀ ਕਿਸਮਤ ਚਮਕ ਜਾਵੇਗੀ।
ਤੁਸੀਂ ਸਾਰੇ ਜਾਣਦੇ ਹੋ ਕਿ ਤੁਸੀਂ ਕਾਲ ਭੈਰਵ ਨਾਥ ਬਾਬਾ
ਦਾ ਨਾਮ ਜ਼ਰੂਰ ਸੁਣਿਆ
ਜ਼ਰੂਰ ਨਾਮ ਸੁਣਿਆ ਹੋਵੇਗਾ, ਜੋ ਕਿ ਭਗਵਾਨ ਸ਼ਿਵ ਦਾ ਭਿਆਨਕ ਰੂਪ ਹੈ। ਇਸੇ ਤਰ੍ਹਾਂ ਦੱਸਦੇ ਹਾਂ ਕਿ ਕੁੱਤਾ ਭਗਵਾਨ ਸ਼ਿਵ ਨੂੰ ਵੀ ਬਹੁਤ ਪਿਆਰਾ ਹੁੰਦਾ ਹੈ। ਸ਼ਨੀ ਦੇਵ ਕੁੱਤਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਇਸੇ ਤਰ੍ਹਾਂ ਜੇ ਕੋਈ ਵਿਅਕਤੀ ਕੁੱਤੇ ਨੂੰ ਕੁਝ ਕਰਦਾ ਹੈ ਜਾਂ ਤੁਹਾਡੇ ਕਾਰਨ ਕੁੱਤੇ ਨੂੰ ਕੁਝ ਹੋ ਜਾਂਦਾ ਹੈ, ਤੁਸੀਂ ਇੱਕ ਕੁੱਤੇ ਨੂੰ ਰੋਟੀ ਖਵਾਉਂਦੇ ਹੋ ਤੇ ਤੁਸੀਂ ਇੱਕ ਕੁੱਤੇ ਨੂੰ ਬਿਸਕੁਟ ਖਵਾਉਂਦੇ ਹੋ, ਕੁੱਤਾ ਤੁਹਾਡੇ ਤੋਂ ਖੁਸ਼ ਹੋ ਜਾਂਦਾ ਹੈ। ਸਮਝ ਲਵੋ ਸ਼ਨੀ ਦੇਵ ਤੁਹਾਡੇ ਤੋਂ ਖੁਸ਼ ਹੋ ਗਏ ਨੇ। ਸਾਡੇ ਸ਼ਾਸਤਰਾਂ ਦੇ ਵਿੱਚ ਸਪਸ਼ਟ ਲਿਖਿਆ ਗਿਆ ਹੈ, ਜਿਸ ਵਿਅਕਤੀ ਦਾ ਸ਼ਨੀ ਭਾਰੀ ਏ, ਜਿਸ ਦਾ ਸ਼ਨੀ ਸਾਥ ਨਹੀਂ ਦੇ ਰਿਹਾ, ਜੇ ਸ਼ਨੀ ਗ੍ਰਹਿ ਕਿਸੇ ਨੂੰ ਦੁੱਖ ਦੇ ਰਿਹਾ ਹੈ ਜਾਂ ਤੁਸੀਂ ਕਿਸੇ ਕੁੱਤੇ ਨੂੰ ਕੁਝ ਚੀਜ਼ਾਂ ਖਵਾਉਂਦੇ ਹੋ ਜਾਂ ਉਸ ਦੇ ਲਈ ਕੋਈ ਕੰਮ ਕਰਦੇ ਹੋ, ਉਸ ਦਾ ਜੋ ਵੀ ਸ਼ਨੀ ਭਾਰੂ ਹੁੰਦਾ ਹੈ ਉਹ ਸਥਿਰ ਹੋ ਜਾਂਦਾ ਹੈ। ਉਸ ਨੂੰ ਸ਼ਨੀ ਤੋਂ ਆਸ਼ੀਰਵਾਦ ਮਿਲਣਾ ਸ਼ੁਰੂ ਹੋ ਜਾਂਦਾ ਹੈ। ਸੋ ਇਸੇ ਤਰ੍ਹਾਂ ਬਹੁਤ ਲੋਕ ਆਪਣੇ ਘਰ ਦੇ ਵਿੱਚ ਕਾਲਾ ਕੁੱਤਾ ਰੱਖਦੇ ਨੇ, ਉਸ ਨੂੰ ਪਾਲਦੇ ਨੇ। ਬਹੁਤ ਸਾਰੇ ਲੋਕ ਵੱਖ-ਵੱਖ ਕਿਸਮਾਂ ਦੇ ਕੁੱਤੇ ਰੱਖਦੇ ਨੇ। ਤੁਸੀਂ ਦੇਖਿਆ ਹੋਵੇਗਾ ਕਿ ਜਿਸ ਘਰ ਦੇ ਵਿੱਚ ਕੁੱਤਾ ਰੱਖਿਆ ਜਾਂਦਾ ਹੈ, ਉਹ ਘਰ ਹਮੇਸ਼ਾ ਹੀ ਖੁਸ਼ਹਾਲ ਰਹਿੰਦਾ ਹੈ। ਉਸ ਘਰ ਦੇ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਆਉਂਦੀ। ਉਸ ਘਰ ਦੇ ਵਿੱਚ ਕੋਈ ਵੀ ਦੁੱਖ ਨਹੀਂ ਹੁੰਦਾ, ਕਦੇ ਵੀ ਕਿਸੇ ਚੀਜ਼ ਦੀ ਕੋਈ ਸਮੱਸਿਆ ਨਹੀਂ ਆਉਂਦੀ। ਇਹ ਇਸ ਲਈ ਹੈ ਕਿਉਂਕਿ ਉਹ ਕੁੱਤੇ ਦੀ ਸੇਵਾ ਕਰਦੇ ਨੇ, ਉਹ ਕੁੱਤਾ ਪਾਲ ਰਹੇ ਨੇ ਤੇ ਉਸ ਦੀ ਛੋਟੀਆਂ-ਛੋਟੀਆਂ ਚੀਜ਼ਾਂ ਦਾ ਧਿਆਨ ਰੱਖਦੇ ਨੇ। ਜੋ ਕੋਈ ਵੀ ਸੇਵਾ ਕਰਦਾ ਹੈ, ਉਸ ਤੇ ਬਾਬਾ ਕਾਲ ਭੈਰਵਨਾਥ ਦਾ ਆਸ਼ੀਰਵਾਦ ਹੁੰਦਾ ਹੈ। ਜੁਲਾਈ ਮਹੀਨੇ ਦੇ ਵਿੱਚ ਤੁਹਾਨੂੰ ਦੱਸਿਆ ਹੈ ਕਿ ਤੁਸੀਂ ਕੁੱਤੇ ਨੂੰ ਇੱਕ ਛੋਟੀ ਜਿਹੀ ਚੀਜ਼ ਖਵਾਉਣੀ ਹੈ।
ਆਓ ਸਿੱਧੇ ਵਿਸ਼ੇ ਦੇ ਉੱਤੇ ਆਉਂਦੇ ਹਾਂ ਤੇ ਵੀਡੀਓ ਨੂੰ ਧਿਆਨ ਨਾਲ ਸਾਰਾ ਜ਼ਰੂਰ ਸੁਣਿਓ। ਇਹ ਉਪਾਅ ਕਿਵੇਂ ਕਰਨਾ ਹੈ ਤੇ ਕੀ ਖਵਾਉਣਾ ਹੈ। ਜਿਹੜੇ ਘਰਾਂ ਦੇ ਵਿੱਚ ਕੋਈ ਵੀ ਪਰਿਵਾਰਕ ਮੈਂਬਰ ਬਿਮਾਰ ਰਹਿੰਦਾ ਹੈ, ਉਹ ਠੀਕ ਹੁੰਦਾ ਹੈ ਤੇ ਦੂਜਾ ਬਿਮਾਰ ਹੋ ਜਾਂਦਾ ਹੈ, ਤੇ ਉਹਨਾਂ ਨੇ ਕੀ ਕਰਨਾ ਹੈ, ਜੁਲਾਈ ਮਹੀਨੇ ਦੇ ਕਿਸੇ ਦਿਨ ਵੀ ਇਹ ਉਪਾਅ ਨੂੰ ਕਰ ਸਕਦੇ ਨੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਜੋ ਵੀ ਬਿਮਾਰੀ ਹੋਵੇਗੀ ਉਹ ਦੂਰ ਹੋ ਜਾਵੇਗੀ।
ਇਸ ਨੂੰ ਦੇਖ ਕੇ ਡਾਕਟਰ ਵੀ ਹੈਰਾਨ ਰਹਿ ਜਾਣਗੇ। ਇਸ ਉਪਾਅ ਨੂੰ ਜੁਲਾਈ ਦੇ ਮਹੀਨੇ ਵਿੱਚ ਤੁਸੀਂ ਕਦੋਂ ਵੀ ਕਰ ਸਕਦੇ ਹੋ, ਪਰ ਕਰਨਾ ਇਸ ਨੂੰ ਸ਼ਾਮ 6 ਵਜੇ ਤੋਂ ਬਾਅਦ ਹੈ। ਇਹ ਉਪਾਅ ਨੂੰ ਉਹੀ ਮੈਂਬਰ ਕਰੇਗਾ ਤੁਹਾਡੇ ਘਰ ਦਾ ਜਿਸ ਨੂੰ ਕੋਈ ਵੀ ਸਮੱਸਿਆ ਹੈ, ਭਾਵ ਕਿ ਬਿਮਾਰੀ ਹੈ। ਤੁਸੀਂ ਕਰਨਾ ਕੀ ਹੈ ਕਿ ਤੁਸੀਂ ਆਪਣੇ ਘਰ ਕਿ ਜਦੋਂ ਸ਼ਾਮ ਦੇ ਟਾਈਮ ਤੁਸੀਂ ਰੋਟੀ ਬਣਾਉਂਦੇ ਹੋ, ਉਸ ਰੋਟੀ ਨੂੰ ਤੁਸੀਂ ਸਰ੍ਹੋਂ ਦੇ ਤੇਲ ਦੇ ਨਾਲ ਚੋਪੜ ਲੈਣਾ ਹੈ। ਉਸ ਰੋਟੀ ਨੂੰ ਤੁਸੀਂ ਸਰ੍ਹੋਂ ਦੇ ਤੇਲ ਦੇ ਨਾਲ ਚੋਪੜਨ ਦੇ ਨਾਲ ਤੋਂ ਬਾਅਦ ਜਿਹੜਾ ਤੁਹਾਡਾ ਫੈਮਿਲੀ ਮੈਂਬਰ ਬਿਮਾਰ ਹੈ, ਉਸ ਮੈਂਬਰ ਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਤੁਸੀਂ 11 ਵਾਰ ਵਾਰ ਲੈਣੀ ਹੈ। ਇਸ ਤਰ੍ਹਾਂ ਰੋਟੀ ਵਾਰਨ ਤੋਂ ਬਾਅਦ ਤੁਸੀਂ ਆਪਣੇ ਘਰ ਤੋਂ ਬਾਹਰ ਜਾਂਦੇ ਹੋ, ਪਹਿਲਾ ਕੁੱਤਾ ਜਿਹੜਾ ਵੀ ਤੁਹਾਨੂੰ ਦਿਖਾਈ ਦੇਵੇਗਾ, ਉਸ ਕੁੱਤੇ ਨੂੰ ਤੁਸੀਂ ਇਹ ਰੋਟੀ ਨੂੰ ਪਾ ਆਉਣਾ ਹੈ। ਉਪਾਅ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ, ਤੁਹਾਡੇ ਘਰ ਦਾ ਜਿਹੜਾ ਮਾਹੌਲ ਹੈ ਉਹ ਬਿਲਕੁਲ ਹੀ ਸ਼ਾਂਤ ਹੋਣਾ ਚਾਹੀਦਾ ਹੈ।
ਇਸ ਉਪਾਅ ਨੂੰ ਤੁਹਾਡੇ ਘਰ ਵਿੱਚ ਉਹੀ ਹੀ ਕਰੇ ਜਿਸ ਨੂੰ ਕੋਈ ਵੀ ਸਮੱਸਿਆ ਹੈ।
ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਵੋਗੇ ਤਾਂ ਤੁਹਾਡੀ ਬਿਮਾਰੀ ਤੁਰੰਤ ਹੀ ਦੂਰ ਹੋਣੀ ਸ਼ੁਰੂ ਹੋ ਜਾਵੇਗੀ। ਇਸ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਸਾਡਾ ਜੋ ਵੀ ਕਾਰੋਬਾਰ ਦਾ ਕੰਮ ਹੁੰਦਾ ਹੈ, ਜਾਂ ਤਾਂ ਉਹ ਰੁਕ ਜਾਂਦਾ ਹੈ, ਜਾਂ ਤਾਂ ਅਸੀਂ ਕੋਈ ਵੀ ਕੰਮ ਕਰਦੇ ਹਾਂ ਤਾਂ ਉਸ ਵਿੱਚ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦਾ ਉਪਾਅ ਹੈ ਕਿ ਜਿੱਥੇ ਵੀ ਤੁਹਾਨੂੰ ਕਾਲਾ ਕੁੱਤਾ ਮਿਲਦਾ ਹੈ ਜਾਂ ਉਸ ਦੇ ਬੱਚੇ ਮਿਲਦੇ ਨੇ, ਉਸ ਨੂੰ ਦੁੱਧ ਪਿਲਾਉਣਾ ਸ਼ੁਰੂ ਕਰ ਦਿਓ, ਭਾਵੇਂ ਥੋੜ੍ਹਾ ਜਿਹਾ ਇੱਕ ਗਲਾਸ ਹੀ ਹੋਵੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਕੰਮ ਵਿੱਚ ਜੋ ਵੀ ਰੁਕਾਵਟਾਂ ਆਉਂਦੀਆਂ ਨੇ, ਉਹ ਆਉਣੀਆਂ ਦੂਰ ਹੋ ਜਾਣਗੀਆਂ। ਤੁਸੀਂ ਇਸ ਉਪਾਅ ਨੂੰ ਹਫ਼ਤੇ ਦੇ ਵਿੱਚ 3 ਜਾਂ 5 ਵਾਰ ਕਰ ਸਕਦੇ ਹੋ। ਤੁਸੀਂ ਇੱਕ ਨਿਯਮ ਬਣਾਓ ਕਿ ਤੁਸੀਂ ਹਫ਼ਤੇ ਦੇ ਵਿੱਚ ਇਹਨਾਂ ਕਤੂਰਿਆਂ ਨੂੰ ਦੁੱਧ ਪਿਲਾਉਣਾ ਹੀ ਪਿਲਾਉਣਾ ਹੈ। ਤੁਸੀਂ ਦੇਖੋਗੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਚੰਗਾ ਬਦਲਾਅ ਆਵੇਗਾ। ਤੁਹਾਡੇ ਸਾਰੇ ਕੰਮ ਸ਼ੁਰੂ ਹੋਣੇ ਸ਼ੁਰੂ ਹੋ ਜਾਣਗੇ, ਕਿਉਂਕਿ ਜਦੋਂ ਤੁਸੀਂ ਇਹ ਦੁੱਧ ਕਤੂਰਿਆਂ ਨੂੰ ਪਿਲਾਉਂਦੇ ਹੋ ਤਾਂ ਤੁਹਾਡੇ ਸਾਰੇ ਵਿਗੜੇ ਹੋਏ ਕੰਮ ਸ਼ੁਰੂ ਹੋ ਜਾਣਗੇ। ਕਿਉਂਕਿ ਜਦੋਂ ਸ਼ਨੀ ਭਾਰੀ ਹੁੰਦਾ ਹੈ ਤਾਂ ਵਿਅਕਤੀ ਦਾ ਕੰਮ ਰੁਕਣਾ ਸ਼ੁਰੂ ਹੋ ਜਾਂਦਾ ਹੈ, ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਦੋਂ ਤੁਸੀਂ ਇਹ ਉਪਾਅ ਕਰਦੇ ਹੋ ਤੇ ਸ਼ਨੀ ਜਿਹੜੀਆਂ ਤੁਹਾਨੂੰ ਰੁਕਾਵਟਾਂ ਦੇ ਰਿਹਾ ਹੁੰਦਾ ਹੈ, ਉਹ ਰੁਕਣੀਆਂ ਸ਼ੁਰੂ ਹੋ ਜਾਂਦੀਆਂ ਹਨ। ਇਸ ਤੋਂ ਇਲਾਵਾ ਤੁਹਾਡੇ ਘਰ ਵਿੱਚ ਜੇ ਬਹੁਤ ਗਰੀਬੀ ਹੈ ਤੇ ਪੈਸਾ ਨਹੀਂ ਰੁਕਦਾ, ਜੇਕਰ ਤੁਸੀਂ ਗਰੀਬ ਤੋਂ ਅਮੀਰ ਬਣਨਾ ਚਾਹੁੰਦੇ ਹੋ, ਕਰੋੜਪਤੀ ਬਣਨਾ ਚਾਹੁੰਦੇ ਹੋ, ਤਾਂ ਇਹ ਉਪਾਅ ਤੁਸੀਂ ਅੱਜ ਤੋਂ ਹੀ ਕਰਨਾ ਸ਼ੁਰੂ ਕਰ ਦੇਵੋ। ਸਭ ਤੋਂ ਪਹਿਲਾਂ ਤੁਹਾਨੂੰ ਇਹ ਉਪਾਅ ਕਰਨ ਲਈ ਸਵੇਰੇ ਜਲਦੀ ਉੱਠਣਾ ਪਵੇਗਾ। ਉਸ ਤੋਂ ਬਾਅਦ ਤੁਸੀਂ ਮੰਦਿਰ ਦੇ ਵਿੱਚ ਜਾਣਾ ਹੋਵੇਗਾ। ਤੁਸੀਂ ਕਿਸੇ ਵੀ ਮੰਦਿਰ ਦੇ ਵਿੱਚ ਜਾ ਸਕਦੇ ਹੋ ਜੋ ਤੁਹਾਡੇ ਸਭ ਤੋਂ ਜ਼ਿਆਦਾ ਨੇੜੇ ਹੈ।
ਭਗਵਾਨ ਸ਼ਿਵ ਦੇ ਸ਼ਿਵਲਿੰਗ ਦੇ ਲਈ ਅਭਿਸ਼ੇਕ ਕਰਨ ਦੇ ਲਈ ਕਾਫੀ ਜ਼ਿਆਦਾ ਸਮੱਗਰੀ ਲੈ ਕੇ ਜਾਣੀ ਹੋਵੇਗੀ, ਜਿਵੇਂ ਕਿ ਪਾਣੀ, ਚੌਲ, ਆਟਾ, ਚੰਦਨ। ਸ਼ਿਵ ਦੇ ਸ਼ਿਵਲਿੰਗ ਤੇ ਚੜਾਉਣ ਦੇ ਲਈ ਇਹ ਸਾਰੀ ਸਮੱਗਰੀ ਲੈ ਕੇ ਜਾਣੀ ਚਾਹੀਦੀਆਂ ਨੇ। ਤੁਹਾਨੂੰ ਆਪਣੇ ਨਾਲ 2 ਰੋਟੀਆਂ ਵੀ ਲੈ ਕੇ ਜਾਣੀਆਂ ਨੇ। ਤੁਹਾਨੂੰ ਸ਼ਿਵ ਨੂੰ ਸਹੀ ਢੰਗ ਦੇ ਨਾਲ ਅਭਿਸ਼ੇਕ ਕਰਨਾ ਹੈ, ਜਲ ਚੜਾਉਣਾ ਹੈ, ਚੰਦਨ ਲਗਾਓ, ਚੌਲ ਚੜਾਓ। ਜਦੋਂ ਵੀ ਤੁਸੀਂ ਸ਼ਿਵਲਿੰਗ ਤੇ ਸਹੀ ਢੰਗ ਨਾਲ ਪੂਜਾ ਕਰ ਲੈਂਦੇ ਹੋ, ਉਸ ਤੋਂ ਬਾਅਦ ਉਹ 2 ਰੋਟੀਆਂ ਤੁਹਾਨੂੰ ਸ਼ਿਵਲਿੰਗ ਦੇ ਕੋਲ ਰੱਖਣੀਆਂ ਨੇ ਤੇ ਉੱਥੇ ਬੈਠੋ ਤੇ ਓਮ ਨਮः ਸ਼ਿਵਾਯ ਦਾ ਜਾਪ ਕਰੋ। ਉਹਨਾਂ ਰੋਟੀਆਂ ਨੂੰ ਤੁਸੀਂ ਉਸ ਦਿਸ਼ਾ ਵੱਲ ਲੈ ਜਾਓ ਜਿਸ ਦਿਸ਼ਾ ਵੱਲ ਨੂੰ ਤੁਸੀਂ ਵਾਪਸ ਜਾਂਦੇ ਹੋ। ਉਹਨਾਂ ਰੋਟੀਆਂ ਦੇ ਤੁਸੀਂ ਟੁਕੜੇ ਕਰ ਲਵੋ ਤੇ ਜਿਹੜਾ ਵੀ ਤੁਹਾਨੂੰ ਸਭ ਤੋਂ ਪਹਿਲਾਂ ਕੁੱਤਾ ਮਿਲੇ ਤੇ ਉਸ ਨੂੰ ਪਾ ਦੇਵੋ।
ਜਦੋਂ ਤੁਸੀਂ ਇਹ ਉਪਾਅ ਕਰੋਗੇ ਤੇ ਤੁਸੀਂ ਦੇਖੋਗੇ ਕਿ ਤੁਹਾਡੀ ਬਿਰਤੀ ਸਿਰਤੀ ਦੇ ਵਿੱਚ ਸੁਧਾਰ ਆਉਣਾ ਸ਼ੁਰੂ ਹੋ ਜਾਵੇਗਾ।
ਪੈਸਾ ਬਹੁਤ ਤੇਜ਼ੀ ਦੇ ਨਾਲ ਆਉਣਾ ਸ਼ੁਰੂ ਹੋ ਜਾਵੇਗਾ। ਜੋ ਵਿਅਕਤੀ ਬੇਰੁਜ਼ਗਾਰ ਸੀ ਉਸ ਨੂੰ ਨੌਕਰੀ ਮਿਲ ਜਾਵੇਗੀ। ਜੇਕਰ ਕਾਰੋਬਾਰ ਠੀਕ ਨਹੀਂ ਚੱਲ ਰਿਹਾ ਸੀ ਤਾਂ ਕਾਰੋਬਾਰ ਤੇਜ਼ੀ ਨਾਲ ਚੱਲਣਾ ਸ਼ੁਰੂ ਹੋ ਜਾਵੇਗਾ। ਪੈਸਾ ਇੰਨਾ ਆਉਣਾ ਸ਼ੁਰੂ ਹੋ ਜਾਵੇਗਾ ਕਿ ਤੁਸੀਂ ਪੈਸੇ ਨੂੰ ਸੰਭਾਲ ਨਹੀਂ ਸਕੋਗੇ। ਹੁਣ ਤੁਸੀਂ ਲੋਕ ਕਹੋਗੇ ਕਿ ਇਹ ਕਿਵੇਂ ਹੋ ਸਕਦਾ ਹੈ? ਜਦੋਂ ਤੁਸੀਂ ਸ਼ਿਵਲਿੰਗ ਦੀ ਪੂਜਾ ਕਰਦੇ ਹੋ ਤੇ ਉਹ ਜੋ 2 ਰੋਟੀਆਂ ਤੁਸੀਂ ਨਾਲ ਲੈ ਕੇ ਗਏ ਹੋ, ਉਹਨਾਂ ਨੇ ਪ੍ਰਸ਼ਾਦ ਦਾ ਰੂਪ ਧਾਰਨ ਕਰ ਲਿਆ ਤੇ ਜਦੋਂ ਤੁਸੀਂ ਉਹ ਰੋਟੀ ਕੁੱਤੇ ਨੂੰ ਖਵਾਉਂਦੇ ਹੋ ਤਾਂ ਤੁਸੀਂ ਭਗਵਾਨ ਸ਼ਿਵ ਦਾ ਪ੍ਰਸ਼ਾਦ ਕੁੱਤੇ ਨੂੰ ਖਵਾਉਂਦੇ ਹੋ।
ਜਦੋਂ ਉਹ ਕੁੱਤਾ ਭਗਵਾਨ ਸ਼ਿਵ ਦਾ ਪ੍ਰਸ਼ਾਦ ਖਾਂਦਾ ਹੈ ਤੇ ਉਸ ਦਾ ਵੀ ਕਲਿਆਣ ਹੋ ਜਾਂਦਾ ਹੈ, ਕਿਉਂਕਿ ਉਹ ਇੱਥੇ ਆਪਣੀ ਜ਼ਿੰਦਗੀ ਜਿਉਣ ਆਇਆ ਹੈ। ਉਹ ਧਰਤੀ ਤੇ ਆਪਣੇ ਮਾੜੇ ਕਰਮਾਂ ਦੇ ਨਤੀਜੇ ਭੁਗਤ ਰਿਹਾ ਹੈ। ਕੁੱਤਿਆਂ ਦੀ ਜ਼ਿੰਦਗੀ ਆਸਾਨ ਨਹੀਂ, ਉਹ ਆਪਣੇ ਪਿਛਲੇ ਕਰਮ ਦੇ ਨਤੀਜੇ ਭੁਗਤ ਰਹੇ ਹੁੰਦੇ ਨੇ। ਜਦੋਂ ਤੁਸੀਂ ਸ਼ਿਵਲਿੰਗ ਤੇ ਚੜ੍ਹਾਏ ਹੋਏ ਪ੍ਰਸ਼ਾਦ ਕੁੱਤੇ ਨੂੰ ਖਵਾਉਂਦੇ ਹੋ ਤਾਂ ਉਹ ਵੀ ਤੁਹਾਡੇ ਤੋਂ ਧੰਨ ਹੋ ਜਾਣਗੇ। ਉਹਨਾਂ ਅੰਦਰੋਂ ਨਿਕਲਦੇ ਆਸ਼ੀਰਵਾਦ ਨਾਲ ਤੁਸੀਂ ਅਮੀਰ ਹੋ ਜਾਵੋਗੇ, ਰਾਤੋਂ ਰਾਤ ਕਰੋੜਪਤੀ ਬਣ ਜਾਵੋਗੇ। ਇਸ ਲਈ ਇਹ ਉਪਾਅ ਤੁਸੀਂ ਜ਼ਰੂਰ ਕਰਨਾ ਹੈ। ਹਾਂਜੀ, ਇਹ ਸੀ ਸਾਡੀ ਅੱਜ ਦੀ ਇਹ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਵਾਲੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ।